ਅੱਜ ਦਾ ਆਪਾਂ ਵਲੌਗ ਸ਼ੁਰੂ ਕਰਨ ਲੱਗੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਅੱਜ ਛੋਟੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਸੀਗਾ ਜੀ, ਤੇ ਇਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਕੀਤਾ ਹੋਇਆ ਵਾ ਤੇ ਸਾਰੇ ਲੰਗਰ ਤਿਆਰ ਕਰ ਰਹੇ ਆ ਉਧਰ, ਤੇ ਅਖੰਡ ਪਾਠ ਸਾਹਿਬ ਦਾ ਭੋਗ ਵੀ ਰੱਖਿਆ ਹੋਇਆ ਵਾ। ਅੱਜ ਭੋਗ ਆ ਅਖੰਡ ਪਾਠ ਸਾਹਿਬ ਦਾ, ਤਿੰਨ ਦਿਨ ਹੋ ਗਏ ਅਖੰਡ ਪਾਠ ਸਾਹਿਬ ਚੱਲੀ ਜਾਂਦਾ ਵਾ। ਤੇ ਇੱਧਰ ਸਾਰੇ ਸੇਵਾਦਾਰ ਸੇਵਾ ਕਰੀ ਜਾਂਦੇ ਆ। ਆਹਾ ਸਾਡੇ ਭਾਈ ਬੰਟੀ ਸਿੰਘ ਜੀ ਸਫਾਈ ਕਰ ਰਹੇ ਆ। ਇਹ ਹੈਗੇ ਰਾਜਾ ਸਿੰਘ ਜੀ, ਜਿਹੜੇ ਕਿ ਪੰਗਤਾਂ ਦੀ ਸੇਵਾ ਕਰੀ ਜਾਂਦੇ ਆ ਤੇ ਬੜੇ ਵਧੀਆ ਤਰੀਕੇ ਨਾਲ ਪੰਗਤਾਂ ਵਿਛਾਈ ਜਾਂਦੇ ਆ। ਇਹਨਾਂ ਨੂੰ ਤੁਸੀਂ ਜਾਣਦੇ ਹੀ ਆ, ਪਿਛਲੇ ਵਲੌਗ 'ਚ ਤੁਹਾਨੂੰ ਬੁਲਾਇਆ ਸੀਗਾ ਕਿ ਐਵੇਂ ਤੁਹਾਨੂੰ ਸਾਰਿਆਂ ਨੇ ਇੰਟਰੋਡਿਊਸ ਕਰਵਾਉਣੇ ਆ ਤੇ ਨਾਲੇ ਅਸੀਂ ਤੁਹਾਨੂੰ ਲੰਗਰਾਂ ਦੀ ਵਿਵਸਥਾ ਤੇ ਹੋਰ ਜਿਹੜੇ ਅੱਗੇ ਅੱਗੇ ਕੰਮ ਅਸੀਂ ਕਰਾਂਗੇ ਤੇ ਉਹ ਤੁਹਾਨੂੰ ਦਿਖਾਵਾਂਗੇ ਜੀ। ਇਹ ਹੈਗੇ ਜੀ ਬਾਬਾ ਚਰਨੀ ਜੀ, ਜਿਹੜੇ ਕਿ ਅਖੰਡ ਪਾਠ ਸਾਹਿਬ ਦੀ ਸੇਵਾ ਨਿਭਾ ਰਹੇ ਆ ਤੇ ਇੱਧਰ ਹੁਣ ਦੇਗ ਬਣਾਉਣ ਲੱਗੇ ਆ। ਇੱਧਰ ਭਾਈ ਭਾਰੂ ਸਿੰਘ ਜੀ ਦੇਗ ਦੀ ਸੇਵਾ ਕਰੀ ਜਾਂਦੇ ਆ। ਬਾਬਾ ਚਰਨੀ ਜੀ ਇਹਨਾਂ ਦਾ ਮਾਰਗਦਰਸ਼ਨ ਕਰ ਰਹੇ ਆ, ਇਹਨਾਂ ਨੂੰ ਦੱਸ ਰਹੇ ਵੀ ਕਿਸ ਤਰੀਕੇ ਦੇਗ ਬਣਾਉਣੀ ਹੈ। ਇੱਧਰ ਆਂਟੀਆਂ ਵੀ ਆ ਗਈਆਂ ਵਾ ਤੇ ਲੰਗਰਾਂ ਦੀ ਤਿਆਰੀ ਕਰੀ ਜਾਂਦੀਆਂ ਵਾ, ਆਟਾ ਗੁੰਨੀ ਜਾਂਦੇ ਆ। ਇੱਧਰ ਸਾਡੇ ਭੁਝੰਗੀ
ਵਾਹਿਗੁਰੂ ਜੀ ਕੀ ਫਤਿਹ।
ਭੁਝੰਗੀ ਸਿੰਘ ਲੱਗੇ ਹੋਏ ਆ ਮਟਰ ਕੱਢਣ ਵਾਸਤੇ, ਸਵੇਰ ਦੇ ਬੜੀ ਸੇਵਾ ਕਰੀ ਜਾਂਦੇ ਆ।
ਵਾਹਿਗੁਰੂ ਜੀ ਕੀ ਫਤਿਹ।
ਤੇ ਇੱਧਰ ਹੈਗੇ ਆ ਭਾਈ ਰਣਜੀਤ ਸਿੰਘ ਜੀ, ਜਿਹੜੇ ਕਿ ਗਾਜਰਾਂ ਕੱਟਣ ਲੱਗੇ ਆ ਸਵੇਰ ਤੋਂ ਹੀ। ਬਹੁਤ ਠੰਡ ਵੀ ਅੱਜ ਬਹੁਤ ਆ ਤੇ ਫਿਰ ਵੀ ਬਹੁਤ ਸੇਵਾ ਕਰ ਰਹੇ ਆ ਸਾਰੇ। ਇੱਧਰ ਗੋਭੀ ਬਣਾਈ ਹੋਈ ਆ, ਲੰਗਰਾਂ ਦੀ ਤਿਆਰੀ ਚੱਲੀ ਜਾਂਦੀ ਆ। ਇੱਧਰ ਭਾਈ ਮੰਨੀ ਸਿੰਘ ਮਨਜੀਤ ਜੀ ਵੀ ਲੱਗੇ ਹੋਏ ਆ। ਇਹ ਬੜੇ ਮਜ਼ਾਕਾਂ ਕਰਦੇ, ਬੜੇ ਛੇੜਦੇ ਜਵਾਕਾਂ ਨੂੰ। ਇੱਧਰ ਭਾਈ ਗੁਰਪੰਤ ਸਿੰਘ ਜੀ, ਜਿਹੜੇ ਕਿ ਹਲਵਾਈ ਆ ਤੇ ਦਾਲ ਦੀ ਸੇਵਾ ਕਰ ਰਹੇ ਆ।
ਇਧਰ ਚਾਹ ਦੀ ਸੇਵਾ,
ਇੱਧਰ ਚਾਹ ਦੀ ਸੇਵਾ ਚੱਲੀ ਜਾਂਦੀ ਆ।
ਉਹ ਪਾ ਅਦਰਕ।
ਵਾਹਿਗੁਰੂ ਜੀ। ਇੱਧਰ ਵੀ ਭਾਈ ਕੀ ਮੰਗਦੇ ਹੋ ਤੁਸੀਂ? ਅੱਛਾ, ਪੀੜ੍ਹੀ ਲਿਆ ਕੇ ਦਈਏ, ਹੁਣੇ ਲਿਆ ਦਿੰਦੇ ਤੁਹਾਨੂੰ ਪੀੜ੍ਹੀ। ਤੇ ਆਟਾ ਕਿੰਨਾ ਕੁ ਆਟਾ ਚਾਹੀਦਾ ਆਪਾਂ ਨੂੰ? ਹਾਂਜੀ
ਨਹੀਂ, ਥੋੜਾ ਹੀ ਹੁੰਦਾ, ਅੱਗੇ ਵੀ ਜ਼ਿਆਦਾ ਤਾਂ ਨਹੀਂ ਹੁੰਦਾ।
ਹਾਂਜੀ, ਸਾਰੇ ਹੀ ਆਉਣਗੇ, ਪਿੰਡ ਵਾਲੇ ਵੀ ਆਉਣਗੇ। ਹਾਂਜੀ,
ਦੋ ਸੌ ਹੋ ਜੂਗਾ।
ਸੌ ਕੁ ਜਾਣਾ ਤਾਂ ਹੋ ਹੀ ਜਾਊ ਵਾਧੂ।
ਬਸ ਇੰਨਾ ਆਟਾ ਵਾਧੂ ਆ, ਅੰਦਰੋਂ ਅੰਦਰੋਂ ਪਾ ਲਾਂਗੇ, ਅੰਦਰ ਢੇਰੀ ਪਈ ਆ।
ਠੀਕ ਹੈ, ਜੇ ਲੋੜ ਪਈ ਤਾਂ ਹੋਰ ਪਾ ਲਾਂਗੇ ਆਪਾਂ।
ਉੱਥੇ ਫੇਰ ਨਾ ਭਰੀ ਪਈ ਆ, ਵਾਧੂ ਆਟਾ।
ਹਾਂਜੀ ਠੀਕ। ਦੇਗ ਤਿਆਰ ਕਰੀ ਜਾਂਦੇ ਜੀ, ਵਿੱਚ ਦੇਗ ਦੇ ਆਟਾ ਪਾ ਦਿੱਤਾ ਵਾ। ਆਟਾ ਪਾ ਕੇ ਤੇ ਆਟੇ ਤੋਂ ਬਾਅਦ ਚ ਭਾਈ ਜੀ ਕੀ ਕਰੋਗੇ ਭਾਈ ਸਾਹਿਬ ਜੀ? ਨੇ ਦੇਗ ਹੁਣ ਤਿਆਰ ਕਰਤੀ ਆ, ਦੇਗ ਪਾਉਣ ਲੱਗੇ ਆ ਇਹਦੇ ਵਿੱਚ ਪਰਾਤ
ਤੱਤੀ ਬਹੁਤ ਹੈ ਤਾਂ।
ਪਰਾਤ ਦੇ ਵਿੱਚ ਪਾਉਣ ਲੱਗੇ ਆ ਦੇਗ।
ਕੋਈ ਨਹੀਂ, ਕੋਈ ਨਹੀਂ, ਚੁੱਪ। ਆ ਫੜ ਲਾ ਓਏ, ਉਹ ਕੱਲ ਓਏ ਆ ਫੜ।
ਲੈ ਕੇ ਅਸੀਂ ਜਾਈ ਜਾਂਦੇ ਆ ਦਰਬਾਰ ਸਾਹਿਬ ਦੇ ਵਿੱਚ। ਤੇ ਬਾਬਾ ਜੀ ਵੀ ਨਾਲ ਆ ਸਾਡੇ। ਠੰਡ ਬਹੁਤ ਅੱਜ ਦੇ ਦਿਨ ਦੇ ਵਿੱਚ ਠੰਡ ਦੇਖ ਲਓ ਹੁਣ, ਤੇ ਕੱਲ੍ਹ ਵੀ ਬਹੁਤ ਠੰਡ ਸੀਗੀ। ਕੱਲ੍ਹ ਹੋਈ ਅਸੀਂ ਚੱਲ ਗਏ ਦਰਬਾਰ ਸਾਹਿਬ 'ਚ। ਸਰਪੰਚ ਸਾਹਿਬ ਡਿਊਟੀ ਲਾਈ ਜਾਂਦੇ ਆ ਅਖੰਡ ਪਾਠ ਸਾਹਿਬ ਦੀ। ਅੱਜ ਦੇਖ ਲਓ ਜੀ ਕਿੰਨੀ ਠੰਡ ਹੈਗੀ ਆ, ਤੇ ਅੱਜ ਤੋਂ ਤਿੰਨ ਸੌ ਸਾਲ ਪਹਿਲੋਂ ਦੇਖ ਲਓ ਵੀ ਉਦੋਂ ਉਸ ਟਾਈਮ ਦੇ ਵਿੱਚ ਪ੍ਰਦੂਸ਼ਣ ਵੀ ਬਹੁਤ ਘੱਟ ਸੀਗਾ, ਤੇ ਅੱਜ ਦੀ ਠੰਡ ਨੂੰ ਮਤਲਬ ਕਿ ਦੁੱਗਣੀ ਤਿੱਗਣੀ ਠੰਡ ਜ਼ਿਆਦਾ ਪੈਂਦੀ ਸੀਗੀ। ਤੇ ਉਸ ਟਾਈਮ ਦੇ ਵਿੱਚ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਤੇ ਨਾਲ ਉਹਨਾਂ ਦੇ ਮਾਤਾ ਜੀ ਠੰਡੇ ਬੁਰਜ ਦੇ ਵਿੱਚ ਸੀਗੇ। ਤੇ ਉਹ ਕਹਿੰਦੇ ਵੀ ਉਹਦੇ ਕੋਲੋਂ ਦੀ ਇੱਕ ਨਦੀ ਚੱਲਦੀ ਸੀਗੀ ਤੇ ਉਹ ਬੁਰਜ ਨਾਲ ਹਵਾ ਟਕਰਾਉਂਦੀ ਸੀ ਤੇ ਹੋਰ ਠੰਡੀ ਹੋ ਜਾਂਦੀ ਸੀ। ਤੇ ਇਸ ਪੋਹ ਮਾਘ ਦੇ ਦਿਨਾਂ ਦੇ ਵਿੱਚ ਉਹ ਤੋਂ ਵੀ ਜ਼ਿਆਦਾ ਠੰਡ ਹੋ ਜਾਂਦੀ ਸੀ, ਉਸ ਮਤਲਬ ਕਿ ਬਰਫ਼ ਹੀ ਜੰਮ ਜਾਂਦੀ ਸੀਗੀ, ਇੰਨੀ ਠੰਡ ਹੁੰਦੀ ਸੀਗੀ ਉਸ ਬੁਰਜ ਦੇ ਵਿੱਚ। ਤੇ ਨਿੱਕੇ ਨਿੱਕੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਉਸ ਬੁਰਜ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਰੱਖਿਆ ਹੋਇਆ ਸੀਗਾ।
ਤੇ ਵੀ ਇੰਨੀਆਂ ਤਸ਼ੱਦਦਾਂ ਦੇ ਕੇ ਫਿਰ ਵੀ ਉਹ ਛੋਟੇ ਸਾਹਿਬਜ਼ਾਦੇ ਡੋਲੇ ਨਹੀਂ ਤੇ ਆਪਣੇ ਧਰਮ ਦੇ ਖਾਤਰ ਦੇਖ ਲਓ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ। ਉਸ ਕੁਰਬਾਨੀ ਨੂੰ ਆਪਾਂ ਨੂੰ ਯਾਦ ਰੱਖਣਾ ਚਾਹੀਦਾ ਵਾ ਤੇ ਅੱਜ ਉਸ ਕੁਰਬਾਨੀ ਨੂੰ ਯਾਦ ਕਰਦਿਆਂ ਹੋਇਆਂ ਹੀ ਅਸੀਂ ਪ੍ਰੋਗਰਾਮ ਰੱਖਿਆ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਸਾਰੇ ਹੀ ਲੰਗਰਾਂ ਦੀ ਤਿਆਰੀਆਂ ਕਰੀ ਜਾਂਦੇ ਆ। ਤੇ ਵੀ ਮਤਲਬ ਕਿ ਇੱਕ ਦੁੱਖ ਜਿਹਾ ਇਸ ਦਿਨਾਂ ਦੇ ਵਿੱਚ ਮਹਿਸੂਸ ਹੁੰਦਾ ਵਾ ਤੇ ਆਪਾਂ ਨੂੰ ਉਸ ਚੀਜ਼ ਨੂੰ ਆਪਾਂ ਨੂੰ ਫੀਲ ਕਰਨਾ ਚਾਹੀਦਾ। ਤੇ ਜਿੰਨੀਆਂ ਵੀ ਸਿੱਖ ਸੰਗਤਾਂ ਹੈਗੀਆਂ ਉਹਨਾਂ ਨੂੰ ਇਸ ਦਿਹਾੜੇ ਨੂੰ ਯਾਦ ਕਰਨਾ ਚਾਹੀਦਾ ਵਾ ਤੇ ਆਪਾਂ ਨੂੰ ਉਹ ਚੀਜ਼ ਨੂੰ ਫੀਲ ਕਰਨਾ ਚਾਹੀਦਾ ਵਾ ਤੇ ਜਿਸ ਕਰਕੇ ਕਿ ਆਪਾਂ ਸਿੱਖੀ ਨਾਲ ਜੁੜੇ ਰਹੀਏ। ਤੇ ਇਹਨਾਂ ਦਿਨਾਂ ਦੇ ਵਿੱਚ ਹੀ ਹੋਰ ਵੀ ਕ੍ਰਿਸਮਸ ਆਉਂਦੀ ਹੈ ਜਾਂ ਹੋਰ ਦਿਹਾੜੇ ਆਉਂਦੇ ਆ, ਉਹ ਦਿਹਾੜਿਆਂ ਨੂੰ ਜੇ ਉਹਨਾਂ ਦੇ ਧਰਮ ਵਾਲੇ ਮਨਾਉਂਦੇ ਆ ਤੇ ਉਹ ਉਹਨਾਂ ਦਾ ਧਰਮ ਆ, ਉਹਨਾਂ ਨੂੰ ਸਤਿਕਾਰ ਕਰਨਾ ਚਾਹੀਦਾ। ਪਰ ਜਿਹੜੀਆਂ ਵੀ ਸਿੱਖ ਸੰਗਤਾਂ ਵਾ ਉਹ ਮਨਾਉਂਦੀਆਂ ਤੇ ਬਹੁਤ ਆਪਣੇ ਵਾਸਤੇ ਦੁੱਖ ਦੀ ਗੱਲ ਆ ਤੇ ਆਪਾਂ ਨੂੰ ਉਹ ਚੀਜ਼ਾਂ ਸੈਲੀਬ੍ਰੇਟ ਨਹੀਂ ਕਰਨੀਆਂ ਚਾਹੀਦੀਆਂ। ਆਪਾਂ ਨੂੰ ਆਪਦਾ ਇਤਿਹਾਸ ਤੇ ਆਪਣਾ ਵਿਰਸਾ ਨਹੀਂ ਭੁੱਲਣਾ ਚਾਹੀਦਾ ਗਾ, ਆਪਾਂ ਨੂੰ ਉਹ ਵਿਰਸੇ ਨੂੰ ਯਾਦ ਰੱਖਣਾ ਚਾਹੀਦਾ ਵਾ।
ਥੋੜਾ ਹੀ ਹੈ ਵਾਲਾ ਵਾਲਾ ਹੀ ਵਾਲਾ ਵਾਲਾ ਹੀ ਬਾਬੂ, ਵਾਲਾ ਵਾਲਾ ਹੀ ਕਰਦਾ ਵੀ ਟਾਈਮ ਲੱਗ ਜਾਣਾ।
ਤੜਕਾ ਤਿਆਰ ਹੋਈ ਜਾਂਦਾ ਜੀ, ਉਧਰ ਟਮਾਟਰ ਚੀਰੇ ਪਏ ਆ। ਤੇ ਹਲਵਾਈ ਸਾਹਿਬ ਜੀ ਕਿੰਨਾ ਕੁ ਟਾਈਮ ਲੱਗੂਗਾ ਹੋਰ ਦੱਸੋ ਜੀ?
ਲੱਗ ਜੂਗਾ ਬਾਬਾ ਜੀ ਅੱਧਾ ਘੰਟਾ ਜੀ, ਸਮਾਨ ਤਿਆਰ ਕਰ ਦਾਂਗੇ ਅੱਧੇ ਘੰਟੇ ਤੱਕ ਬਾਬਾ ਜੀ।
ਅੱਛਾ ਜੀ, ਤੇ ਫਿਰ ਉਬਾਲ ਕੇ ਬਣਾਉਣ ਲੱਗੇ ਸਬਜ਼ੀ ਹੁਣ?
ਹਾਂਜੀ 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 ਵਾਲ ਕੇ ਬਾਬਾ ਜੀ ਵਧੀਆ ਟੈਸਟ ਬਣੂਗਾ ਬਾਬਾ ਜੀ।
ਅੱਛਾ
ਜੇ ਕਹਿੰਦੇ ਕਿ ਤੇਲ ਜ਼ਿਆਦਾ ਨਹੀਂ ਹੋਣਾ ਚਾਹੀਦਾ ਫਿਰ ਵਾਲ ਕੀ ਬਣੂਗੀ, ਤੇ ਉਸ ਹਿਸਾਬ ਨਾਲ ਜੇ ਆਪਾਂ ਵੈਸੇ ਤੜਕੇ ਦੇ ਵਿੱਚ ਸੁੱਟਾਂਗੇ ਬਾਬਾ ਜੀ ਕੋਈ ਚੀਜ਼ ਦੀ ਕਣੀ ਰਹਿ ਜਾਂਦੀ ਹੈ।
ਅੱਛਾ ਹਾਂਜੀ, ਅੱਛਾ
ਕਣੀ ਦਾ ਮਤਲਬ ਕਿ ਕੱਚਾਪਣ ਰਹਿ ਜਾਂਦਾ, ਉਹ ਕੱਚਾਪਣ ਨਹੀਂ ਰਹੇਗਾ ਜੀ।
ਅੱਛਾ।
ਬਸ ਪਿਆਜ਼ ਭੁੰਨਤੇ ਬਾਬਾ ਜੀ।
ਵੈਸੇ ਸਿਹਤ ਨੂੰ ਮੁੱਖ ਰੱਖਦਿਆਂ ਹੋਇਆਂ ਤੇ ਆਪਾਂ ਨੂੰ ਉਬਾਲ ਕੇ ਹੀ ਖਾਣੀਆਂ ਚਾਹੀਦੀਆਂ ਚੀਜ਼ਾਂ, ਕਿਉਂਕਿ ਜ਼ਿਆਦੀਆਂ ਤਲੀਆਂ ਵਾਲੀਆਂ ਚੀਜ਼ਾਂ ਹੀ ਸਿਹਤ ਨੂੰ ਖਰਾਬ ਕਰਦੀਆਂ ਵਾ।
ਹਾਂਜੀ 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 ਸਹੀ ਹੈ ਜੀ। ਤਲੀਆਂ ਹਾਂਜੀ
ਇਸ ਕਰਕੇ ਅਸੀਂ ਉਬਾਲ ਕੇ ਬਣਾਉਣ ਲੱਗੇ ਸਬਜ਼ੀ। ਤੇ ਚਾਹ ਵੀ ਤਿਆਰ ਹੋ ਗਈ ਹੈ, ਚਾਹ ਦਾ ਲੰਗਰ ਤਿਆਰ ਆ, ਉਬਲ ਗਈ ਹੈ ਚਾਹ।
ਉਬਲ ਗਈ ਉਬਲ ਗਈ ਉਬਲ ਗਈ।
ਹਾਂਜੀ, ਚਲੋ
ਸਾਡੇ ਵਾਹਿਗੁਰੂ ਜੀ ਕਾ khalsa ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਿੰਘਾਂ ਨੇ ਫਤਿਹ ਬੁਲਾ ਛੱਡੀ ਹੈ।
ਹੱਜ ਕਰੇ ਜਾਵੇ ਨਿਹਾਲ ਜਾਵੇ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਮਾਂ ਦੇ ਖਾ।
ਉਹ ਲਾਲ ਹੁੰਦਾ ਇਹ ਨਿਕਾਲੇ ਤੇ
ਹੁਣ ਲਓ ਜੀ, ਆਹ ਹਰੀ ਚਟਨੀ ਸਿੱਟਤੀ ਹੈ।
ਉਹ ਲੰਮੀ ਛੋਟੀ ਲਾ ਲਾ ਯਾਰ।
ਉਹ ਅੱਗ ਕਰਨੀ ਹੈ ਤੇਜ਼।
ਅੱਗ ਤੇ ਤੇਜ਼ ਹੋ ਜੂਗੀ, ਅੱਗ ਤੇ ਵਾਧੂ ਤੇਜ਼ ਆ। ਉਹ ਪਈ ਨਿੱਕੀ ਲਾ ਲੈਣਾ ਓਏ, ਨਿੱਕੀ ਆ।
ਉਹ ਨਾ ਕਰ, ਇੱਧਰ ਅੱਗ ਤੇ।
ਕੀ ਫੇਰੀ ਜਾਂਦੇ ਜਿਹੜੀ ਵਿੱਚ?
ਇਹ ਬਾਬਾ ਜੀ ਗ੍ਰੇਵੀ ਬਣਾ ਰਹੇ ਆ, ਇਹ ਗ੍ਰਾਈਂਡਰ ਹੈ ਜੀ।
ਅੱਛਾ, ਗ੍ਰਾਈਂਡਰ ਨਾਲ ਗ੍ਰੇਵੀ ਤਿਆਰ ਕਰਦੇ।
ਹਾਂਜੀ, ਹੁਣ ਗ੍ਰੇਵੀ ਤਿਆਰ ਕਰਦੇ ਆ ਜੀ। ਇਹ ਮਿਕਸ ਵੇਜ ਸਬਜ਼ੀ ਨੂੰ ਲਾਵਾਂਗੇ, ਦਾਲ ਨੂੰ ਲਾਵਾਂਗੇ ਜੀ। ਹਾਂਜੀ,
ਗ੍ਰੇਵੀ ਰੱਖਤੀ ਹੈ ਜੀ ਉੱਤੇ,
ਆਹ ਲੱਕੜ ਨਹੀਂ ਲੱਗਦੀ ਸੀ,
ਓਏ ਅੱਗ ਤੇ ਇੰਨੀ ਬਹੁਤ
ਜਮਾਂ ਹੁਣ ਗਰਮ ਹੋ ਜੂਗੀ।
ਇਹ ਆਹ ਲੋ, ਆਹ ਲੱਕੜ ਨਹੀਂ ਲੱਗਦੀ। ਹੁਣ ਕਿਹੜੀ ਲੱਕੜ ਨਹੀਂ ਲੱਗਦੀ
ਇੱਧਰ ਆਂਟੀ ਜੀ ਨੇ ਆਟਾ ਗੁੰਨਤਾ ਸਾਰਾ, ਗੁੰਨ ਕੇ ਤਿਆਰ ਕਰ ਦੇਣ ਲੱਗੇ ਆ।
ਓਏ?
ਆ ਲਓ ਜੀ, ਗੁੰਨ ਕੇ ਆਟਾ ਢੱਕਤਾ ਉੱਤੋਂ ਵਧੀਆ ਤਰੀਕੇ ਨਾਲ। ਇਹਦੇ ਵਿੱਚ ਹਲਦੀ ਪਾਤੀ ਅਸੀਂ। ਹੋਰ ਕੀ ਕੁਛ ਪਊਗਾ ਜੀ ਇਹਦੇ ਚ? ਮਿਰਚਾਂ?
ਅੱਛਾ ਬਾਬਾ ਜੀ, ਦੇਗੀ ਮਿਰਚ ਪਊਗੀ, ਚਨਾ ਮਸਾਲਾ ਪਏਗਾ, ਕਿਚਨ ਕਿੰਗ ਪਏਗਾ, ਮੇਥੀ ਪਏਗੀ ਬਾਬਾ ਜੀ, ਧਨੀਆ ਪਾਊਡਰ ਪਏਗਾ, ਨਮਕ ਪਏਗਾ, ਕਾਲਾ ਨਮਕ ਪਏਗਾ, ਹਲਦੀ ਲੱਗ ਗਈ ਆ, ਲਾਲ ਮਿਰਚ ਲੱਗੇਗੀ ਬਾਬਾ ਜੀ।
ਹਾਂਜੀ। ਅੱਛਾ ਅੱਛਾ,
ਤੇ ਤੁਹਾਡੇ ਸਾਹਮਣੇ ਆਪਾਂ ਲਸਣ ਸਿੱਟਤਾ ਸੀ, ਹਰੀ ਮਿਰਚ ਸਿੱਟਤੀ ਸੀ, ਅਦਰਕ ਸਿੱਟਤਾ ਸੀਗਾ।
ਠੀਕ।
ਗ੍ਰੇਵੀ ਤਿਆਰ ਹੈ ਜੀ, ਮੈਂ ਭੁੰਨਣ ਦੀ ਦੇਰ ਆ। ਮਿਕਸ ਵੇਜ ਸਬਜ਼ੀ ਤਿਆਰ ਹੋਈ ਜਾਂਦੀ ਹੈ ਜੀ। ਅੱਧੇ ਘੰਟੇ ਬਾਅਦ ਤਿਆਰ ਕਰਕੇ ਤੁਹਾਨੂੰ ਦਿਖਾਉਂਦੇ। ਵਾਹਿਗੁਰੂ ਜੀ ਕਾ khalsa.
ਚਲੋ ਚਲੋ ਸੁੱਟੋ। ਹੁਣ ਅਸੀਂ ਚਨਾ ਮਸਾਲਾ ਪਾ ਦਿੱਤਾ ਜੀ। ਇਹ ਹੈਗਾ ਕਿਚਨ ਕਿੰਗ, ਜਿਹੜਾ ਸਵਾਦਾਂ ਦਾ ਰਾਜਾ ਜੀ ਇਹ।
ਕਸਤੂਰੀ
ਇਹ ਕਸੂਰੀ ਮੇਥੀ ਪਾ ਦਿੱਤੀ ਹੈ, ਇਹਨੇ ਹੀ ਸਵਾਦ ਬਣਾਉਣਾ ਸਾਰੇ ਲੰਗਰ ਦਾ।
ਮੈਂ
ਇਹ ਧਨੀਆ ਪਾਊਡਰ ਵੀ ਪਾ ਦਿੱਤਾ ਵਾ।
ਜਿਹਨੇ ਮੈਂ ਲਿਆਉਣੀ।
ਸਾਰੀ ਗ੍ਰੇਵੀ ਮਸਾਲੇ ਪਾ ਕੇ ਤਿਆਰ ਕਰ ਦਿੱਤੀ ਹੈ ਗੁਰਪੰਤ ਸਿੰਘ ਜੀ ਨੇ।
ਲਗਾ ਦੇ ਤੇ ਡਲਾ ਉਹਦੇ ਵਾਸਤੇ
ਆਹ ਅਸੀਂ ਪ੍ਰਸ਼ਾਦਿਆਂ ਦੇ ਵਾਸਤੇ ਲੋਹ ਤਿਆਰ ਕਰ ਲਈ ਹੈ ਜੀ।
ਨਾ ਨਾਲ ਦੌੜ ਕੇ ਰੱਖ ਲਾ।
ਭਿੰਦਰ ਸਿੰਘ ਜੀ ਤਿਆਰ ਕਰੀ ਜਾਂਦੇ ਲੋਹ, ਤੇ ਹੁਣ ਲੋਹ ਤਿਆਰ ਹੋ ਜੂਗੀ, ਉਸ ਤੋਂ ਬਾਅਦ 'ਚ ਅਸੀਂ ਲੰਗਰ ਦੀ ਤਿਆਰੀ ਕਰਦੇ ਹਾਂ ਜੀ। ਉਬਲ ਚੁੱਕੀ ਆ ਵਧੀਆ ਤਰੀਕੇ ਨਾਲ, ਤੇ ਹੁਣ ਅਸੀਂ ਤੜਕਾ ਲਾਉਣਾ ਵੈਸੇ ਇਹਨੂੰ। ਇੱਧਰ ਗ੍ਰੇਵੀ ਵੀ ਤਿਆਰ ਹੋ ਗਈ ਆ, ਸਾਰਾ ਕੁਝ ਤਿਆਰ ਆ। ਹੁਣ ਲੰਗਰਾਂ ਦੀ ਪ੍ਰਸ਼ਾਦਿਆਂ ਦੀ ਤਿਆਰੀ ਰਹਿ ਗਈ ਹੈ ਬਸ। ਬਾਕੀ ਸਭ ਦਾਲ ਸਬਜ਼ੀ ਤਿਆਰ ਹੋਈ ਜਾਂਦੀ ਹੈ, ਤਿਆਰ ਕਰਤੀ ਹੈ ਬਸ। ਹੋ ਗਈ ਹੈ ਜੀ ਪੂਰੇ ਤਰੀਕੇ ਤਿਆਰ, ਤੜਕਾ ਪਾ ਦਿੱਤਾ ਵਾ ਦਾਲ ਦੇ ਵਿੱਚ, ਤੇ ਹੁਣ ਤਿਆਰ ਆਈ ਦਾਲ। ਹੁਣ ਭੋਗ ਪਾਉਣਾ ਸਟਾਰਟ ਕਰ ਦਿੱਤਾ ਵਾ।
ਹੂੰ ਬਾਬਾ ਚਰਨੀ ਜੀ ਤੇ ਰਣਜੀਤ ਸਿੰਘ ਜੀ ਨੇ ਦੋਨਾਂ ਜੀ
ਕਹੋ ਨਾਨਕ ਤੈ ਭਜ ਮਨਾ, ਪਉ ਨਿਧ ਉਤਰੇ ਪਾਰ।
ਭੋਗ ਦੀ ਤਿਆਰੀ
ਦੁਖ ਜੇ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਾਹੀ ਜਿਹ, ਕੰਚਨ ਲੋਹ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਏ ਤੈ ਜਾਨ।
ਆ ਕੱਟ ਦਿੱਤਾ ਜੀ, ਗੋਭੀ ਤਿਆਰ ਆ।
ਥਾਲੀ ਚੱਕੋ ਬਾਬਾ ਜੀ।
ਭਾਈ ਸਾਹਿਬ ਜੀ, ਕਦੋਂ ਪਾਉਣ ਲੱਗੇ ਹੁਣ?
ਬਸ ਬਾਬਾ ਜੀ, ਕਿਆ ਕਰ ਲਈਏ ਪਾਣੀ?
ਅੱਛਾ ਜੀ,
ਅਰੇ ਬਾਬਾ ਜੀ, ਨਰਮਾ ਪਾਣੀ ਥੋੜਾ ਜਿਹਾ, ਮਤਲਬ ਨਰਮ ਦਾ ਮਤਲਬ ਵੀ ਪਾਣੀ ਕੋਸਾ ਜਿਹਾ ਹਲੇ ਸਾਡੀ ਭਾਸ਼ਾ ਦੇ ਵਿੱਚ।
ਅੱਛਾ ਜੀ, ਠੀਕ ਹੈ ਜੀ।
ਹਲੇ ਤਿਆਰ ਹੋ ਰਿਹਾ ਪਾਣੀ, ਜਦੋਂ ਗਰਮ ਹੋ ਗਿਆ ਥੋੜਾ, ਉਦੋਂ ਗੋਭੀ ਵਿੱਚ ਪਾ ਦਾਂਗੇ।
ਪਾਣੀ ਤੇ। ਅੱਛਾ ਜੀ, ਤਰੀ ਵਾਲੀ ਗੋਭੀ ਬਣਾਉਣ ਲੱਗੇ ਹੋਗੇ?
ਨਹੀਂ ਬਾਬਾ ਜੀ, ਇਹਨੂੰ ਵਾਲਾਂਗੇ ਜੀ, ਆਪਾਂ ਫਰਾਈ ਨਹੀਂ ਕਰ ਰਹੇ।
ਅੱਛਾ ਜੀ, ਠੀਕ ਹੈ ਜੀ, ਉਬਾਲ ਕੇ ਬਣਾ ਰਹੇ ਹਾਂ।
ਹਾਂਜੀ, ਗਰਮ ਹੋ ਚੁੱਕਿਆ, ਆਪਾਂ ਹੁਣ ਗੋਭੀ ਪਾਣੀ ਚਾਲੂ ਕਰਤੀ ਆ ਜੀ ਵਿੱਚ।
ਅੱਛਾ ਜੀ, ਇਹ ਗੋਭੀ ਹੁਣ ਉਬਾਲ ਦੂੰਗੀ, ਕਿੰਨਾ ਕੁ ਟਾਈਮ ਲੱਗੂਗਾ ਜੀ ਗੋਭੀ ਉਬਾਲਣ ਦੇ ਵਿੱਚ?
ਇਹ ਬਾਬਾ ਜੀ ਹੁਣ ਘੰਟਾ ਕੁ ਲੱਗ ਹੀ ਜਾਏਗਾ, ਕਿਉਂ ਉਬਾਲਾ ਖਾਏਗੀ। ਫਿਰ ਪਾਣੀ ਗਰਮ ਹੋ ਗਿਆ ਵਾ।
ਅੱਛਾ ਜੀ, ਭੋਗ ਦੀ ਤਿਆਰੀ ਵੀ ਚੱਲੀ ਜਾਂਦੀ ਆਪਣੀ, ਥੋੜ੍ਹਾ ਜਿਹਾ ਜਲਦੀ ਕਰੋ ਜੀ ਕੰਮ।
ਹਾਂਜੀ, ਉਹਨਾਂ ਨੂੰ ਤਿਆਰ ਕਰ ਦਾਂਗੇ ਆਪਾਂ ਜੀ।
ਅੱਛਾ ਜੀ, ਚਲੋ ਭੋਗ ਪੈਂਦੇ ਤੱਕ ਹੋ ਜੂਗੀ ਤਿਆਰੀ ਸਾਰੀ ਕੁਛ?
ਹਾਂਜੀ ਹਾਂਜੀ, ਹੋ ਜੂਗੀ ਸਾਰੀ ਤਿਆਰੀ ਹੋ ਜੂਗੀ ਬਾਬਾ ਜੀ।
ਠੀਕ ਹੈ ਜੀ। ਤਿਆਰੀ ਕਰੀ ਜਾਂਦੇ ਜੀ ਬਰਤਨ ਸਾਫ਼ ਕਰਨ ਦੀ। ਇੱਧਰ ਭਾਈ ਸਾਹਿਬ ਜੀ ਜਸ਼ਨ ਸਿੰਘ, ਹਰਸ਼ ਸਿੰਘ ਤੇ ਬਾਬਾ ਭਾਰੂ ਜੀ ਵੀ ਨਾਲ ਸੇਵਾ ਕਰਾਈ ਜਾਂਦੇ ਆ, ਬਰਤਨਾਂ ਦੀ ਸਫਾਈ ਕਰੀ ਜਾਂਦੇ ਆ। ਆਲੂ ਪਾਤੇ ਆ ਇਹਦੇ ਵਿੱਚ, ਆਲੂ, ਗਾਜਰਾਂ ਤੇ ਮਟਰ ਸਾਰਾ ਕੁਝ ਪਾਤਾ ਵਾ।
ਮੰਨ ਲਓ ਬਾਬਾ ਜੀ ਤੜਕਾ ਵੀ
ਤੇ ਹੁਣ ਇਹਦੇ 'ਚ ਗ੍ਰੇਵੀ ਪਾਉਣ ਲੱਗੇ ਆ ਅਸੀਂ। ਆਹ ਗ੍ਰੇਵੀ ਪਾਤੀ ਹੈ, ਉਬਾਲ ਕੇ ਬਣਾਈ ਸੀ ਸਬਜ਼ੀ ਇਹ। ਬਸ ਹੁਣ ਗੋਭੀ ਦੀ ਵੇਟ ਆ, ਬਸ ਗੋਭੀ ਜਦੋਂ ਉਬਲ ਗਈ ਤੇ ਫਿਰ ਇਹਦੇ 'ਚ ਗੋਭੀ ਪਾ ਦਾਂਗੇ ਤੇ ਮਿਕਸ ਵੈਜ ਤਿਆਰ ਹੋ ਚੁੱਕੀ ਹੈ।
ਪਿਛਲੇ ਬੰਨੇ ਆਇਆ, ਪਿਛਲੇ ਬੰਨੇ।
ਬਸ ਥੋੜ੍ਹਾ ਹੀ ਟਾਈਮ ਲੱਗਣਾ ਹੁਣ। ਫਿਰ ਆਂਟੀ ਹੁਣਾਂ ਨੇ ਤਿਆਰੀ ਕਰਤੀ ਹੈ ਲੰਗਰ ਦੀ, ਲੰਗਰ ਤਿਆਰ ਕਰਨੀ ਹੈ ਆਂਟੀ ਜੀ। ਸਾਰੀ ਤਿਆਰੀ ਕਰਕੇ ਵਧੀਆ ਤਰੀਕੇ ਨਾਲ। ਤੇ ਪਿੱਛੇ ਤੁਹਾਨੂੰ ਪਾਠ ਵੀ ਸੁਣਦਾ ਹੋਊਗਾ, ਭੋਗ ਪਈ ਜਾਂਦਾ ਪਾਠ ਦਾ। ਤੇ ਇਸ ਤੋਂ ਉਪਰੰਤ ਕੀਰਤਨ ਹੋਊਗਾ। ਭਾਈ ਹਰਸ਼ਦੀਪ ਸਿੰਘ ਜੀ ਕੀਰਤਨ ਕਰ ਰਹੇ ਹੈ ਜੀ।
ਜਲ ਕਰਦੀ ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ ਤੂੰ ਚਤੁਰ ਸਿਆਣ।
ਸਬਜ਼ੀ ਹੋ ਚੁੱਕੀ ਹੈ ਜੀ ਤਿਆਰ, ਲੰਗਰਾਂ ਦੀ ਪੂਰੀ ਤਿਆਰੀ ਹੋ ਚੁੱਕੀ ਆ। ਗਾਜਰਾਂ ਦੀ, ਆਲੂ ਤੇ ਗਾਜਰ ਤੇ ਮਟਰਾਂ ਦੀ ਸਬਜ਼ੀ ਤੇ ਮਿਕਸ ਵੈਜ ਤਿਆਰ ਹੋ ਚੁੱਕੀ ਹੈ।
ਲੈ ਰੋਟੀ ਕੱਢੋ, ਰੋਟੀ ਕੱਢੋ, ਰੋਟੀ ਕੱਢੋ।
ਕਮੀਆਂ ਪੂਰੀਆਂ ਹੋਣ ਤੋਂ ਬਾਅਦ ਵਿੱਚ ਸਬਜ਼ੀ ਤਿਆਰ ਹੋ ਚੁੱਕੀ ਹੈ ਜੀ, ਮਿਕਸ ਵੈਜ ਬਣਾਈ ਹੈ ਤੇ ਹੁਣ ਪੂਰੀ ਰੈਡੀ ਆ।
ਲੈ ਬਾਬਾ, ਲੈ ਕੋਲੀ ਚਮਚਾ।
ਪਹਿਲੋਂ ਕਹਿੰਦੇ ਸੀਗੇ ਵੀ ਨਮਕ ਘੱਟ ਆ ਤੇ ਸਾਰਾ ਕੁਝ ਸੈੱਟ ਕਰਤਾ ਹਲਵਾਈ ਸਾਹਿਬ ਨੇ।
ਦੇ ਪਿਆਰ ਨੂੰ ਸੀਨੇ ਕਿਉਂ ਨੀ ਲਾਇਆ ਅਜੀਤ ਤੇ ਜੁਝਾਰ ਨੂੰ, ਪੁੱਛਦੀ ਖੜੀ, ਪੁੱਛਦੀ ਖੜੀ ਚਮਕੌਰ ਦੀ ਬਾਜ਼ਾਰ ਨੂੰ, ਸੀਨੇ ਨੂੰ ਪੁੱਛਦੀ ਖੜੀ, ਪੁੱਛਦੀ ਖੜੀ। ਸੱਚੇ ਪਾਤਸ਼ਾਹ ਤੇਰੇ ਰੰਗ ਵੀ ਨਿਆਰੇ, ਵਾਰੋ ਵਾਰੀ ਵਾਰੇ।
ਇੱਥੇ ਆਪਾਂ ਕਰਦੇ ਹਾਂ ਜੀ ਵਲੌਗ ਦੀ ਸਮਾਪਤੀ, ਤੇ ਜੋ ਵੀ ਸਾਡੇ ਤੋਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ ਜੀ ਮਾਫ ਕਰਨਾ। ਤੇ ਹੁਣ ਅਸੀਂ ਕਰਦੇ ਹਾਂ ਵਲੌਗ ਦੀ ਸਮਾਪਤੀ, ਤੇ ਚੈਨਲ ਸਾਡਾ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਦੱਸਿਓ ਵੀ ਕੀ ਸਾਨੂੰ ਸੁਧਾਰ ਕਰਨੇ ਚਾਹੀਦੇ ਆ ਤੇ ਅੱਗੇ ਤੋਂ ਕੀ ਕੀ ਚੀਜ਼ਾਂ ਸਾਨੂੰ ਲੈ ਕੇ ਆਉਣੀਆਂ ਚਾਹੀਦੀਆਂ ਨਵੀਆਂ। ਇੱਥੇ ਕਰਦੇ ਹਾਂ ਜੀ ਵਲੌਗ ਦੀ ਸਮਾਪਤੀ। ਠੀਕ।